ਫਿਰ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ, ਸਤਿਕਾਰਯੋਗ ਦਾਦਾ ਜੀ, ਉਹ ਜਥੇ ਦੇ ਵਿੱਚ ਰਹਿਣਾ ਸ਼ੁਰੂ ਉਹਨਾਂ ਨੇ ਕਰ ਦਿੱਤਾ ਸੰਤ ਬਾਬਾ ਗੁਰਬਚਨ ਸਿੰਘ ਮਹਾਂਪੁਰਖਾਂ ਦੇ ਨਾਲ। ਤੇ ਜਦੋਂ 13ਵੇਂ ਮੁਖੀ ਉਹ ਜਿਹੜੇ ਥਾਪੇ ਗਏ ਦਮਦਮੀ ਟਕਸਾਲ ਦੇ, ਤੇ ਉਹਨਾਂ ਨੇ ਇੱਕ ਐਸੀ ਲਹਿਰ ਪੰਜਾਬ ਦੇ ਵਿੱਚ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਪ੍ਰਚਾਰ ਦੀ ਚਲਾ ਦਿੱਤੀ ਕਿ ਝੂਠ ਦਾ ਜਿਹੜਾ ਹਨੇਰਾ ਸੀਗਾ ਉਹ ਖਤਮ ਕਰਕੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਘਰ ਦਾ ਜੋ ਪ੍ਰਕਾਸ਼ ਹੈ, ਜੋ ਉਹਨਾਂ ਦੀ ਆਈਡੀਓਲੋਜੀ ਦਾ ਪ੍ਰਕਾਸ਼ ਹੈ, ਉਹ ਵਾਪਸ ਜਿਹੜਾ ਪੰਜਾਬ ਦੇ ਤੇ ਪੰਥ ਦੇ ਮਨਾਂ ਦੇ ਵਿੱਚ ਹੋਣਾ ਸ਼ੁਰੂ ਹੋ ਗਿਆ। ਸੋ ਉਹਨਾਂ ਨੂੰ ਇਸ ਕਰਕੇ ਸਿੱਖੀ ਪ੍ਰਚਾਰ ਦੇ ਮੁਜੱਸਮੇ ਵੀ ਆਖਿਆ ਜਾਂਦਾ 20ਵੀਂ ਸਦੀ ਦੇ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ। ਜਿੱਥੇ ਉਹ ਸੰਤ ਸਨ, ਉੱਥੇ ਉਹ ਸਿਪਾਹੀ ਵੀ ਸਨ, ਇੱਕ ਇਨਕਲਾਬੀ ਸੋਚ ਲੈ ਕੇ ਚੱਲਦੇ ਸਨ। ਜੋ ਉਹਨਾਂ ਦਾ ਐਮਰਜੈਂਸੀ ਦੇ ਵਿੱਚ ਰੋਲ ਰਿਹਾ ਪੰਜਾਬ ਨੂੰ ਐਮਰਜੈਂਸੀ ਦੇ ਕਾਲੇ ਦੌਰ ਚੋਂ ਕੱਢਣ ਦਾ, ਉਹ ਇੱਕ ਨੋਟਵਰਦੀ ਦੌਰ ਹੈ ਤੇ ਇੱਕ ਕਦੇ ਨਾ ਭੁੱਲੇ ਜਾਣ ਵਾਲਾ ਜਿਹੜੀ ਉਹਨਾਂ ਦੀ ਕੰਟਰੀਬਿਊਸ਼ਨ ਕਹਿ ਸਕਦੇ ਹਾਂ, ਜੋ ਉਹਨਾਂ ਨੇ ਅਗਵਾਈ ਕੀਤੀ ਉਸ ਸਮੇਂ ਦੇ ਉੱਤੇ, ਜਦੋਂ ਸਾਰੀ ਲੀਡਰਸ਼ਿਪ ਉਹਨਾਂ ਨੇ ਡੱਕ ਕੇ।
ਜੀ,